ਯਾਨੀ ਰਗਵੀਰ ਸਿੰਘ ਜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਅੱਜ ਆਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਔਰ ਬਹੁਤ ਸਾਰੇ ਸ਼ਖਸੀਅਤਾਂ ਨੇ ਉਹਨਾਂ ਸਾਰਿਆਂ ਨੂੰ ਮੈਂ ਨਾਂ ਲਵਾਗਾ ਤਾਂ ਬਹੁਤ ਲੰਬਾ ਹੋ ਜਾਏਗਾ ਤੇ ਸਾਰੀਆਂ ਸੰਗਤਾਂ ਨੂੰ ਮੇਰੇ ਬਜ਼ੁਰਗ ਮੇਰੀਆਂ ਭੈਣਾਂ ਮੇਰੀਆਂ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਗੁਰੂ ਫਤਿਹ ਪਰਵਾਨ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁੱਖ ਦੀ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਸਮੁੱਚਾ ਖਾਲਸਾ ਪੰਥ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਸਕੂਨ ਮਹਿਸੂਸ ਹੁੰਦਾ ਹੈ ਮੇਰੇ ਭਰਾ ਇੰਜੀਨੀਅਰ ਭਾਈ ਗਰਮੀਤ ਸਿੰਘ ਜੀ ਇੰਜੀਨੀਅਰ ਤੇ ਭਾਈ ਸਮਸ਼ੀਰ ਸਿੰਘ ਜੀ ਵੀ ਇੱਥੇ ਆਏ ਨੇ ਉਹਨਾਂ ਨੇ ਵੀ 30-30 ਸਾਲ ਜੇਲ੍ਹ ਦੇ ਉਹਨਾਂ ਕੰਧਾਂ ਦੇ ਵਿੱਚ ਗੁਜ਼ਾਰੇ ਨੇ ਇਸਾ ਵੀੜ ਨੂੰ ਸਿਰਫ ਉਹੀ ਮਹਿਸੂਸ ਕਰ ਸਕਦਾ ਜਿਨ੍ਹਾਂ ਨੇ ਉਹ ਦਰਦ ਸਹੇ ਨੇ ਮੇਰਾ ਤੇ ਮੇਰੇ ਪਰਹਾ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ ਅਸੀਂ ਇੱਥੇ ਹੀ ਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਪੜਦੇ ਸੀਗੇ ਇਹ ਧਰਤੀ ਕਲੰਗੀਧਰ ਪਿਤਾ ਜਸ਼ਮੇਸ਼ ਪਿਤਾ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਸ਼ੂਪਰਾਵਤ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਮੱਥੇ 'ਤੇ ਨਾ ਲੱਗਿਆ ਜਿਹੜਾ ਮੈਨੂੰ ਜਿਸ ਨੇ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇਥੋਂ ਚੱਲ ਕੇ ਕੌਮੀ ਸੰਘਰਸ਼ ਦੇ ਮੈਂ ਆਪਣੀ ਉਸ ਸਥਾਨ ਤੇ ਚਲਿਆ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕੌਮੀ ਸ਼ਹੀਦ ਭਾਈ ਹਰਪਿੰਦਰ ਸਿੰਘ ਗੋਲਡੀ ਦੇ ਇਥੋਂ ਅਸ਼ੀਰਵਾਦ ਮਿਲਿਆ ਗੁਰੂ ਸਾਹਿਬ ਦਾ ਮੈਨੂੰ ਉਸ ਘਰ ਲੈ ਗਿਆ ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦ ਦੀ ਭੈਣ ਬੀਬੀ ਕਮਲਦੀਪ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜੰਗਲ ਦੀ ਤਰ੍ਹਾਂ ਲੜ ਰਹੀ ਹੈ ਇਹ ਸੰਘਰਸ਼ ਕਰ ਰਹੀ ਹੈ ਉਹ ਧਰਤੀ ਹੈ ਮੀਰੀ ਪੀਰੀ ਦੇ ਮਾਲਕ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਛੂ ਪ੍ਰਾਪਤ ਧਰਤੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਜੈ ਸਿੰਘ ਵਾਲਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਦਰਦ ਦੇ ਵਿੱਚੋਂ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਮੇਰੀ ਭੈਣ ਨੇ ਵੀ ਅੱਜ ਕਹਿ ਕੇ ਤੋਰਿਆ ਕਿ ਵੀਰ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਹੁਕਮਰਾਨ ਆਪਣਾ ਫੈਸਲਾ ਪਹਿਲਾਂ ਹੀ ਨਹੀਂ ਕਰ ਰਹੇ 30 ਸਾਲ ਹੋ ਗਏ ਕੋਈ ਐਸਾ ਨਾ ਬੋਲ ਦਿਓ ਕਿ ਉਹਨਾਂ ਨੂੰ ਬਹਾਨਾ ਮਿਲ ਜੇ ਮੈਂ ਉਹਨੂੰ ਵਾਦਾ ਕਰਕੇ ਆਹ ਕਹਣਾ ਮੈਂ ਸੱਚੀ ਬੋਲਦਾ ਮੈਂ ਕੁਝ ਐਸਾ ਨਹੀਂ ਕਹਿੰਦਾ ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ ਮੈਨੂੰ ਉਹ ਉਹ ਸੀਨ ਮੇਰੇ ਦਿਮਾਗ 'ਚ ਅੱਜ ਵੀ ਘੁੰਮਦਾ ਜਦੋਂ ਮੈਂ ਤੇ ਦਲਾਵਰ ਸਿੰਘ ਮੰਮੀ ਡੈਡੀ ਤੋਂ ਅਸ਼ੀਰਵਾਦ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇ ਨਾ ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੇ ਮੰਜ਼ਿਲ ਵੱਲ ਨੂੰ ਵੱਧ ਰਿਹਾ ਹੋਵੇ ਅਸੀਂ ਪਰਮਾਤਮਾ ਦੀ ਕਿਰਪਾ ਹੋਈ ਦੋ ਗੁਰੂ ਸਹਿਬਾਨ ਦਾ ਅਸ਼ੀਰਵਾਦ ਸਾਡੇ ਨਾਲ ਸੀ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ ਸਾਡਾ ਮਿਸ਼ਨ ਸਫਲ ਹੋਇਆ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸ਼ਹੀਦ ਸ਼ਹਾਦਤ ਦੇ ਕੇ ਕੌਮੀ ਸ਼ਹੀਦਾਂ ਖਿਤਾ ਉਹਨਾਂ ਨੂੰ ਮਿਲਿਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਜਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਵਿਰੋਧ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਰਾ ਵੀ ਨਹੀਂ ਹਾਂ ਫਿਰ ਵੀ ਮੈਂ ਆਪਣੀ ਜੜੀਓ ਗੱਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਇਸ ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਰਸਾਬੀਆਂ ਕੀਤੀਆਂ ਉਹਨਾਂ ਨੇ ਮਿੱਥ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ ਜਦੋਂ ਉਹਨਾਂ ਨੇ ਸ੍ਰੀ ਕਾਲ ਤਖਤ ਸੇ ਵਟਾਇਆ ਮਿੱਥ ਕੇ ਟਾਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਮਿਥਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ ਮਿਥਕੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਹਾਨ ਕੀਤਾ ਕੋ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਪਾਈ ਦਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਅਦਾਲਤ ਦੇ ਵਿੱਚ ਆ ਕੇ ਕੁਛ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸ਼ਾਮਲ ਹੈ ਮੈਂ ਕਿਹਾ ਹਾਂ ਜੀ ਕਹਿੰਦੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ ਸਾਡੇ ਆ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸੇ ਵਿੱਚ ਅੱਠ ਮੇਰੇ ਕਿ 7 8 ਜਸ ਸੈਸ਼ਨ ਜੱਜ ਦੇ ਬਦਲੇ 12 ਸਾਲ ਕੇਸ ਚੱਲਿਆ ਮੈਂ ਦੋ ਅੱਖਰ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਕਰਦਾ ਰਿਹਾ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਮੈਂ ਆਖਰੀ ਵਾਰ ਆਇਆ ਇਹ ਸلسਲਾ ਚੱਲਦਾ ਰਹੇਗਾ 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦੇਤਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਵੀ ਹਾਈ ਕੋਰਟ ਨੇ ਫਿਰ ਉਹ ਸਜ਼ਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈਥ ਵਾਰੰਟ ਜਾਰੀ ਹੋਏ ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੰਡੇ ਚਾ ਲਾ ਕੇ ਆਪਣੇ ਘਰਾਂ ਨੂੰ ਜਾ ਵੜੇ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇਨਸਾਫੀ ਜੋ ਹੋ ਰਹੀ ਆ ਮਿੱਥ ਕੇ ਹੋ ਰਹੀ ਆ ਮੈਂ ਖਾਲਸਾ ਪੰਥ ਦੀ ਸਾਰੀਆਂ ਸ਼ਕਤੀਆਂ ਇੱਥੇ ਆਈਆਂ ਹੋਈਆਂ ਨੇ ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੀਆਂ ਲੁੱਤਾਂ ਆਪਣਿਆਂ ਦੀ ਖਚਣ ਨੂੰ ਹਰ ਵਕਤ ਤਿਆਰ ਰਹਿੰਨੇ ਆ ਦੁਨੀਆ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਓਮੇ ਓਨੇ ਹੀ ਸੁਰੱਖਿਅਤ ਰਹਿਣਗੇ ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਵੀ ਨੇ ਸ਼ਨਸ ਦੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੀ ਪੈਰਵਾਈ ਜਿੱਥੇ ਮੇਰੀ ਭੈਣ 30 ਸਾਲਾਂ ਤੋਂ ਲੜਦੀ ਲੜਦੀ ਆ ਜੋ ਵੀ ਫਟੜਾ ਇਸ ਕਰਕੇ ਸ਼ਾਮਿਲ ਹੋ ਸਕੀ ਕਿਉਂਕਿ ਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨ ਨਹੀਂ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਿਮੋਰਲੇਜਰ ਲੈਂਦੀ ਹੋਈ ਦਵਾਈ ਲੈਂਦੀ ਉਹ ਇੱਕ ਵਕੀਲਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਮਲਦੀਪ ਕੌਰ ਅਜੌਣਾ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਵੀ ਬੇਵੱਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿਸਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ ਤੁਸੀਂ ਕਦੋਂ ਜਾਗੋਗੇ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਮੈਂ ਸਾਰਿਆਂ ਨੂੰ ਕਹਿੰਨਾ ਖਾਲਸਾ ਪੰਥ ਇੱਕ ਮੁੱਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਹ ਸ਼ਰਮਣੀ ਕਮੇਟੀ ਸਾਡੀ ਉਹ ਸੰਸਥਾ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅਜੇ ਇੱਥੇ ਨਾ ਹੁੰਦਾ ਜੇ ਸ਼ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹਨਾ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਨਾ ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਮੈਂ ਉਦੋਂ ਹੀ ਕਿਹਾ ਦੇਖ ਮੈਂ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਚੋਲੋਗੇ ਉਹ ਜਿਹੜਾ ਆਪਣੇ ਨਾਲ ਬੰਦ ਕੇ ਜਿਹਨੇ ਆਪਣਾ ਫਤਮ ਕਰਨਾ ਆਪਣੇ ਆਪ ਨੂੰ ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੌਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ ਤੁਸੀਂ ਯਕੀਨ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਨੂੰ ਸਾਨੂੰ ਸੋਨੇ ਚਾਂਦੀ ਦਾ ਕੀ ਤੋਲਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨ ਚਾਂਦੀ ਦਾ ਚੁੰ ਮੈਨੂੰ ਇਹ ਤੋਲਣਾ ਸਾਨੂੰ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰਸ਼ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਲ ਤਖਸੈਬ ਨੂੰ ਉੱਚਾ ਤਾਕਤਵਰ ਬਣਾਓ ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਸ਼ੀਤਾ ਆਇਆ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਮ ਕਿ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਵੀ ਸਾਰਿਆਂ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਭਰਾ ਕਲਵੰਦ ਸਿੰਘ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਜਿਹੜੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ